ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਅਠਾਰਾਂ ਅਪ੍ਰੈਲ ਨੂੰ ਰਾਤ ਦੇ ਮੌਸਮ ਦੀ ਕਿ ਪੰਜਾਬ ਦੇ ਵਿੱਚ ਅੱਜ ਰਾਤ ਨੂੰ ਕਿੱਦਾਂ ਦਾ ਮੌਸਮ ਰਹਿ ਸਕਦਾ ਹੈ। ਵੀਰੋ, ਜਿਵੇਂ ਕਿ ਤੁਹਾਨੂੰ ਸਵੇਰ ਦੀ ਜਾਣਕਾਰੀ ਦੇ ਵਿੱਚ ਦੱਸਿਆ ਗਿਆ ਸੀ ਕਿ ਉੱਨੀ ਵੀਹ ਦੇ ਵਿੱਚ ਵੀਰੋ ਇੱਕ ਸਿਸਟਮ ਆਵੇਗਾ ਜੋ ਕਿ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇਗਾ। ਉੱਨੀ ਵੀਹ ਤਰੀਕ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਸੋ ਵੀਰੋ, ਸਿਸਟਮ ਦਾ ਅਸਰ ਆਪਾਂ ਨੂੰ ਅੱਜ ਸ਼ਾਮ ਤੋਂ ਹੀ ਦੇਖਣ ਨੂੰ ਮਿਲੇਗਾ। ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਅੱਜ ਰਾਤ ਦੇ ਸਮੇਂ ਹਲਕੀ ਫੁਲਕੀ ਬੱਦਲਵਾਈ ਨਾਲ ਕਿਣਮਿਣ, ਗਰਜ ਚਮਕ, ਇੱਦਾਂ ਦਾ ਮਾਹੌਲ, ਤੇਜ਼ ਹਵਾ ਦੇਖਣ ਨੂੰ ਮਿਲ ਸਕਦਾ ਹੈ। ਜ਼ਿਆਦਾਤਰ ਅਸਰ ਵੀਰੋ ਪੰਜਾਬ ਦੇ ਮਾਝੇ ਦੁਆਬੇ ਦੇ ਖੇਤਰਾਂ ਦੇ ਵਿੱਚ ਰਹੇਗਾ। ਬਾਕੀ ਵੀਰੋ, ਪੰਜਾਬ ਦੇ ਦੱਖਣੀ ਭਾਗ ਨੇ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ ਵੀ ਟੁੱਟਵੀਆਂ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਹਲਕੀਆਂ ਫੁਲਕੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਗਰਜ ਚਮਕ, ਤੇਜ਼ ਹਵਾ, ਇੱਦਾਂ ਦਾ ਮਾਹੌਲ ਵੀਰੋ ਦੇਖਣ ਨੂੰ ਮਿਲ ਸਕਦਾ ਹੈ। ਇਹ ਸਿਸਟਮ ਦਾ ਅਸਰ ਵੀਰੋ ਕੱਲ੍ਹ ਉੱਨੀ ਅਤੇ ਪਰਸੋਂ ਵੀਹ ਤਰੀਕ ਤੱਕ ਚੱਲਦਾ ਰਹੇਗਾ। ਵੱਖ-ਵੱਖ ਪੰਜਾਬ ਦੇ ਵਿੱਚ ਵੀਰੋ ਪੈਚੀ ਰੂਪ ਦੇ ਵਿੱਚ ਆਪਾਂ ਨੂੰ ਚਾਲੀ ਤੋਂ ਪੰਜਾਹ ਪਰਸੈਂਟ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ ਅਤੇ ਵੀ ਕੁਛ ਭਾਗ ਵੀਰੋ ਪੰਜਾਹ ਪਰਸੈਂਟ ਹੋਣਗੇ ਜੋ ਬਰਸਾਤ ਤੋਂ ਖੁਸ਼ਕ ਵੀ ਰਹਿਣਗੇ। ਸੋ ਵੀਰੋ, ਕੱਲ੍ਹ ਸੁਬਾਹ ਤੋਂ ਪੂਰਬੀ ਹਵਾਵਾਂ ਦੀ ਵਾਪਸੀ ਹੋ ਜਾਵੇਗੀ। ਜੋ ਪੂਰਬੀ ਹਵਾਵਾਂ ਨੇ ਵੀਰੋ, ਉੱਨੀ ਵੀਹ ਤਰੀਕ ਦੇ ਵਿੱਚ ਤੇਜ਼ ਰਫ਼ਤਾਰ ਦੀਆਂ ਪੂਰਬੀ ਹਵਾਵਾਂ ਆਪਾਂ ਨੂੰ ਚੱਲਦੀਆਂ ਦੇਖਣ ਨੂੰ ਮਿਲਣਗੀਆਂ। ਅੱਜ ਰਾਤ ਦੇ ਸਮੇਂ ਵੀਰੋ ਕੁੱਲ ਮਿਲਾ ਕੇ ਮੌਸਮ ਬਰਸਾਤ ਤੇ ਬੱਦਲਵਾਈ ਵਾਲਾ ਹੀ ਆਪਾਂ ਨੂੰ ਦੇਖਣ ਨੂੰ ਮਿਲੇਗਾ। ਬਾਕੀ ਵੀਰੋ, ਸਵੇਰ ਦੀ ਵੀਡੀਓ ਦੇ ਵਿੱਚ ਫੇਰ ਆਪਾਂ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਦੇ ਸਾਹਮਣੇ ਹਾਜ਼ਰ ਹੋਵਾਂਗੇ। ਸੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।